ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ।
ਮੇਰਾ ਮਨ ਸੀ ਕਿ ਮੈਂ ਪਾਪਾ ਦੇ ਦਿਖਾਏ ਹੋਏ ਰਸਤੇ 'ਤੇ ਅਫਸਰ ਬਣ ਕੇ ਫੌਜ 'ਚ ਜਾਵਾਂ। ਤਾਂ ਬਾਹਰ ਦਾ ਹਾਲਾਂਕਿ IELTS ਕੀਤੀ ਸੀ ਮੈਂ, ਬਟ IELTS ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਜਾਣਾ ਚਾਹੁੰਦਾ।
ਮੈਨੂੰ ਤਾਂ ਲੱਗਦਾ ਕਿ ਹਲਕੇ 'ਚ ਨਹੀਂ, ਇਹ ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ। ਹਾਂ, ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ।
ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਮਾਣਾਵਾਲਾ 'ਚ ਸਿਰਜਿਆ ਗਿਆ ਜਸ਼ਨਾਂ ਵਾਲਾ ਮਾਹੌਲ। ਪਿੰਡ ਦੇ ਨੌਜਵਾਨ ਦੇ ਵੱਲੋਂ ਲੈਫਟੀਨੈਂਟ ਦੇ ਵਜੋਂ ਭਰਤੀ ਹੋ ਕੇ ਜਦੋਂ ਪਿੰਡ ਪੁੱਜਿਆ ਤਾਂ ਹਰ ਪਾਸੇ ਖੁਸ਼ੀ ਦੀ ਲਹਿਰ ਸੀ। ਕਹਿੰਦੇ ਨੇ ਕਿ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਮਿਹਨਤ ਜ਼ਰੂਰ ਲ- ਰੰਗ ਲਿਆਉਂਦੀ ਹੈ। ਉੱਥੇ ਹੀ ਤੁਹਾਨੂੰ ਇੱਕ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਅੰਮ੍ਰਿਤਸਰ ਦੇ ਨਾਲਾ ਹਲਕੇ ਦੇ ਪਿੰਡ ਮਾਣਾਵਾਲਾ ਵਿਖੇ ਦਾ ਰਹਿਣ ਵਾਲਾ ਹੈ, ਜਿਸ ਨੇ ਆਪਣੀ ਬਾਰ੍ਹਵੀਂ ਦੀ ਪੜ੍ਹਾਈ ਪੂਰੀ ਕਰਕੇ ਵਿਦੇਸ਼ ਜਾਣ ਦਾ ਸੋਚਿਆ, ਕਿਉਂਕਿ ਉਸ ਦੇ ਜਿੰਨੇ ਵੀ ਯਾਰ ਦੋਸਤ ਸਨ ਉਹ ਵਿਦੇਸ਼ ਦੇ ਵਿੱਚ ਹੀ ਪੜ੍ਹਦੇ ਸੀ। ਉੱਥੇ ਹੀ ਉਸਨੇ IELTS ਦੇ ਪੇਪਰ ਦਿੱਤੇ, ਚੰਗੇ ਨੰਬਰ ਲਿੱਤੇ, ਪਰ ਉਸਦੇ ਪਿਤਾ ਜੋ ਫੌਜ ਦੇ ਵਿੱਚ ਨੌਕਰੀ ਕਰਕੇ ਆਏ ਸਨ, ਉਹਨਾਂ ਦਾ ਸੁਪਨਾ ਸੀ ਕਿ ਉਹ ਉਹਨਾਂ ਦੇ ਬੇਟੇ ਨੂੰ ਵੀ ਇੱਕ ਵੱਡਾ ਫੌਜੀ ਬਣਾਉਣ, ਜਿਸ ਦੇ ਬਾਅਦ ਕਿ ਇਸ ਨੌਜਵਾਨ ਦੇ ਵੱਲੋਂ ਪੂਰੀ ਜਾਣਕਾਰੀ ਵੀ ਦਿੱਤੀ ਜਾਂਦੀ ਕਿਵੇਂ ਇਸਨੇ ਆਪਣਾ ਸੁਪਨਾ ਜਿਹੜਾ ਹੈ, ਆਪਣੇ ਪਿਤਾ ਦਾ ਸੁਪਨਾ ਉਸ ਨੂੰ ਪੂਰਾ ਕੀਤਾ। ਤੁਹਾਡੇ ਨਾਲ ਤਸਵੀਰਾਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ।
ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ, ਮੈਂ ਕਾਫੀ ਜਗ੍ਹਾ ਰਿਹਾ, ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ। ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹੋ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਵਧੀਆ ਜਗ੍ਹਾ ਪੜ੍ਹਾਇਆ ਜਾਵੇ। ਖੁਦ ਫੌਜ 'ਚ ਸੀ ਅਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜ੍ਹਾਇਆ, ਜੋ ਕਿ ਉੱਥੇ ਹੋਸਟਲ ਹੈ। ਮੈਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਹੋਸਟਲ 'ਚ ਹੀ ਪੜ੍ਹਿਆ ਜੀ। ਉਦੋਂ ਹੀ ਘਰ ਤੋਂ ਘਰ ਪਰਿਵਾਰ ਤੋਂ ਦੂਰ ਹੀ ਸੀ। ਉਸ ਤੋਂ ਬਾਅਦ ਬਾਰ੍ਹਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ, ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਦੇ ਦਿਖਾਏ ਹੋਏ ਰਸਤੇ 'ਤੇ ਅਫਸਰ ਬਣ ਕੇ ਫੌਜ 'ਚ ਜਾਵਾਂ। ਤਾਂ ਬਾਹਰ ਦਾ ਹਾਲਾਂਕਿ IELTS ਕੀਤੀ ਸੀ ਮੈਂ, ਬਟ IELTS ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਜਾਣਾ ਚਾਹੁੰਦਾ।
ਮਨਿੰਦਰ ਭਾਜੀ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਲੈਫਟੀਨੈਂਟ ਬਣਨ ਵਾਸਤੇ?
ਦੇਖੋ ਜੀ, ਮਿਹਨਤ ਤਾਂ ਸਾਰੇ ਹਰ ਜਗ੍ਹਾ ਕਰ ਹੀ ਰਹੇ ਨੇ। ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ, ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ। ਬਟ ਮਿਹਨਤ ਕਰਨ ਵਾਸਤੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ, ਉੱਥੇ ਤੱਕ ਪਹੁੰਚਣਾ ਹੈ, ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕੜਾਂ ਹਰ ਇੱਕ ਰਸਤੇ 'ਚ ਆਉਂਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਇੱਥੇ ਭਰਾ ਬੈਠੇ ਨੇ ਜਾਂ ਮੇਰੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ। ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵੱਧ ਕੀਤੀ ਹੈ ਕਿ ਹੋਰ ਨੇ ਘੱਟ ਕੀਤੀ ਹੈ, ਉਹ ਤਾਂ I think ਸਹੀ ਨਹੀਂ ਹੋਏਗਾ।
ਅੱਜ ਪਿੰਡ ਭਰਵਾਂ ਸਵਾਗਤ ਹੋਇਆ ਕਿਸਾਨਾਂ ਵੱਲੋਂ, ਤੁਹਾਨੂੰ ਟਰੈਕਟਰ 'ਤੇ ਬਿਠਾ ਕੇ ਬਹੁਤ ਸੋਹਣਾ ਸਨਮਾਨਿਤ ਕੀਤਾ, ਕੀ ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਬਹੁਤ ਧੰਵਾ ਧੰਨਵਾਦੀ ਹਾਂ, ਇੰਨਾ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ। ਮੈਨੂੰ ਇੰਨਾ ਯਕੀਨ ਨਹੀਂ ਸੀਗਾ, ਇੰਨਾ ਭਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਭਰਵਾਂ ਸਵਾ- ਸਵਾਗਤ ਕੀਤਾ ਜਾਏਗਾ। ਮੈਂ ਤਾਂ ਸਗੋਂ ਘਰਦਿਆਂ ਨੂੰ ਵੀ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਅਖੰਡ ਪਾਠ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ, ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹਦਾ ਬਿਲਕੁਲ ਵੀ।
ਵਿਆਹ ਵਰਗਾ ਮਾਹੌਲ ਬਣਿਆ ਪਿਆ, ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ ਇੱਥੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਇੰਨੇ ਟਾਈਮ ਬਾਅਦ। ਮੈਂ ਤਾਂ ਤੁਹਾਨੂੰ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜ੍ਹਿਆ, ਮੈਨੂੰ ਮ- ਕਦੀ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ। ਅੱਜ ਮੌਕਾ ਮਿਲਿਆ, ਸਾਰਾ ਪਰਿਵਾਰ ਮੇਰਾ ਇਕੱਠਾ, ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਵਾਸਤੇ ਆਈਆਂ ਨੇ ਅਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੋਇਆ, ਅੱਜ ਬਹਿ ਕੇ ਥੋੜ੍ਹੀਆਂ ਗੱਲਾਂ ਕਰ ਸਕਦਾ ਵਾਂ, ਬਹੁਤ ਚੰਗਾ ਲੱਗ ਰਿਹਾ।
ਜਿੱਥੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ, ਉੱਥੇ ਤੁਸੀਂ ਪਿੰਡ ਮਾਨਾਵਾਲਾ ਦਾ ਨਾਂ ਰੋਸ਼ਨ ਕੀਤਾ ਵਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਜੀ, ਸ਼ੁਰੂ ਤੋਂ ਮੈਂ ਦੇਖਿਆ ਹੈ, ਮੇਰੇ ਜਿੰਨੇ ਵੀ ਦੋਸਤ ਨੇ, ਮੈਂ ਗਿਆਰ੍ਹਵੀਂ ਬਾਰ੍ਹਵੀਂ ਜਿੰਨੇ ਨਾਲ ਪੜ੍ਹਿਆ ਵਾਂ, ਸਾਰੇ ਜਾਣੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ, ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ। ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪ- ਪਰਿਵਾਰ ਤੋਂ ਦੂਰ ਰਿਹਾ ਵਾਂ, ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ। ਅਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ 'ਚੋਂ ਇੱਕ ਨਾਮ ਹੋਵੇ, ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਹੈ, ਬਾਹਰ ਜਾਣਾ ਜਾਂ ਫੋਰਨ ਜਾਣਾ, canada ਜਾਣਾ, ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ। ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ, ਆਪਣੇ ਮੁਕਾਮ 'ਤੇ ਪਹੁੰਚ ਸਕਦੇ ਹੋ ਅਤੇ ਆਪਣੇ ਪਰਿਵਾਰ ਨਾਲ ਵੀ ਰਹਿ ਸਕਦੇ ਹੋ।
ਮੇਰਾ ਨਾਮ ਤੀਰਥ ਸਿੰਘ ਹੈ, ਮੈਂ ਇੱਕ ਸਾਬਕਾ ਫੌਜੀ ਹਾਂ। ਮੇਰਾ ਪਿੰਡ ਮਾਨਾਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਹੈ, ਤਹਿਸੀਲ ਲੋਪੋਕੇ। ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ। ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਨੇ ਬੱਚੇ ਦਾ ਮਾਣ ਸਤਿਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ। ਇੱਥੋਂ ਨਹੀਂ, ਏਅਰਪੋਰਟ ਤੋਂ ਜਾ ਕੇ ਵੀ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬਾਂ ਨੇ, ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ। ਬਹੁਤ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦਾ ਕੋਈ ਅੰਤ ਲਫ਼ਜ਼ ਨਹੀਂ ਹੈ ਖੁਸ਼ੀ ਨੂੰ ਬਿਆਨ ਬਿਆਨ ਕਰਨ।
ਤੁਸੀਂ ਤੁਸੀਂ
ਤੁਸੀਂ ਤੁਸੀਂ ਬਤੌਰ ਫੌਜੀ ਸੇਵਾ ਨਿਭਾਈ, ਅੱਜ ਕਿੰਨੀ ਖੁਸ਼ੀ ਤੁਹਾਡਾ ਪੁੱਤ ਅਫਸਰ ਬਣਿਆ?
ਤੇ
ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਭਰਤੀ ਐਜ ਏ ਸਿਪਾਹੀ ਭਰਤੀ ਹੋਏ, ਬਾਅਦ ਵਿੱਚ ਹੌਲਦਾਰ ਤੋਂ ਰਿਟਾਇਰ ਹੋਏ, ਪਰ ਅਸੀਂ ਦੇਖਿਆ ਸੀ ਅਫਸਰ ਲਾਈਫ ਕਿ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ। ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਤਿਗੁਰੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਅਤੇ ਆਸ ਕਰਦੇ ਹਾਂ ਹੋਰ ਵੀ ਕਿ ਆਪਣੇ ਭੈਣ ਭਰਾ ਰਿਸ਼ਤੇਦਾਰਾਂ ਪੰਜਾਬ ਵਿੱਚੋਂ, ਡਿਸਟ੍ਰਿਕਟ ਵਿੱਚੋਂ, ਪਿੰਡ ਵਿੱਚੋਂ ਹੋਰ ਵੀ ਨੌਜਵਾਨ ਵੇਖ ਕਰਕੇ ਸੇਧ ਲੈਣ ਅਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਉਹ ਅਹੁਦਿਆਂ 'ਤੇ ਬਿਰਾਜਮਾਨ ਹੋਣ।
ਕੀ ਲੱਗਦਾ ਆਪਣੇ ਇਲਾਕੇ ਦਾ ਨਾਮ ਮਾਨਾ ਦਾ ਨਾਂ ਰੋਸ਼ਨ ਕੀਤਾ?
ਬਿਲਕੁਲ ਜੀ, ਮਾਨਾ ਦਾ ਨਾਮ ਰੋਸ਼ਨ ਕੀਤਾ, ਡਿਸਟ੍ਰਿਕਟ ਦਾ, ਤਹਿਸੀਲ ਦਾ, ਇੱਥੋਂ ਤੱਕ ਪੰਜਾਬ ਦਾ ਹੀ ਨਾਮ ਰੋਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ ਇਹ ਓ ਟੀ ਏ ਚੇਨਈ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਿੰਗ ਆਊਟ ਹੋਏ ਇਸ ਬੈਚ ਵਿੱਚ ਸੱਤ ਤਰੀਕ ਨੂੰ ਓ ਟੀ ਏ, ਉਹਦੇ ਤਿੰਨ ਸਰਦਾਰ ਹੀ, ਜਿਹਦੇ ਚੋਂ ਇੱਕ ਸਾਊਥ ਦਿੱਲੀ ਦਾ ਸੀ, ਇੱਕ ਉੱਤਰਾਖੰਡ ਦਾ, ਉਹ ਇੱਕ ਪੰਜਾਬ ਦਾ। ਇਸ ਉਸ ਬੈਚ ਵਿੱਚ ਇਕੱਲਾ ਹੀ ਸਰਦਾਰ ਬੱਚਾ ਸੀਗਾ ਅਤੇ ਕੁਛ ਹੋਰ ਵੀ ਲੜਕੇ ਸੀਗੇ ਅਦਰ ਕਮਿਊਨਿਟੀ ਦੇ, ਇੱਕ ਲੜਕੀ ਵੀ ਸੀ। ਬਟ ਬਹੁਤ ਖੁਸ਼ੀ ਹੋਈ ਮਨ ਨੂੰ ਕਿ ਆਪਣੇ ਇਲਾਕੇ, ਆਪਣੇ ਮਾਨਾਂ ਵਾਲਾ ਪੰਜਾਬ ਅੰਮ੍ਰਿਤਸਰ ਦਾ ਨਾਮ ਰੋਸ਼ਨ ਹੋਇਆ।
ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਨ 'ਤੇ ਮੇਰੇ ਵੱਲੋਂ, ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ।
ਕੀ ਕਹਿਣਾ ਚਾਹੋਗੇ, ਇਲਾਕੇ ਦਾ ਨਾਂ ਰੋਸ਼ਨ ਕੀਤਾ ਮੁੰਡੇ ਨੇ, ਕਿੰਨਾ ਕਿ ਮਿਹਨਤਕਸ਼ ਪਰਿਵਾਰ ਆ, ਪਿਤਾ ਜੀ ਕੀ ਕਰਦੇ ਨੇ?
ਇਹਨਾਂ ਦੇ ਪਿਤਾ ਸਾਬਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ। ਹੋਰ
ਅੱਜ ਕਿੱਦਾਂ ਕਿੱਦਾਂ ਦਾ ਮਾਹੌਲ ਹੈ ਜੀ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ ਜੀ। ਇਹਨਾਂ ਦੇ ਲੈਫਟੀਨੈਂਟ ਬਣਨ ਦੀ ਖੁਸ਼ੀ ਦੇ ਵਿੱਚ ਬਹੁਤ ਚਾਅ ਲੋਕਾਂ ਨੂੰ, ਤੁਸੀਂ ਵੇਖ ਰਹੇ ਹੋ, ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ।
ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰ ਬਾਡੇ ਵੀ ਇਸ ਤਰ੍ਹਾਂ ਕੋਈ ਨੌਜਵਾਨ ਵੱਡਾ ਅਫਸਰ ਬਣਿਆ ਫੌਜ ਦਾ ਕੋਈ?
ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ। ਮਤਲਬ ਇਲਾਕੇ ਤੋਂ ਨਹੀਂ ਗਾ ਕੋਈ ਪਤਾ, ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ। ਹਾਂਜੀ,
ਕੀ ਕਹਿਣਾ ਚਾਹੋਗੇ? ਸਰਕਾਰਾਂ ਸਰਕਾਰ ਹਮੇਸ਼ਾ ਕਹਿੰਦੀ ਨੇ ਵੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ, ਉਸ ਤੋਂ ਬਾਅਦ ਤੇ ਫਿਰ ਆਪਣਾ ਕੰਮ ਹੈ। ਦੇਸ਼ ਦੀ ਸੇਵਾ ਤੇ ਸਭ ਦੀ ਸੇਵਾ।
ਮੇਰਾ ਹਿਸਾਬ ਨਾਲ ਲਗਭਗ ਪਹਿਲਾ ਹੋਊਗਾ ਜੀ, ਕਿਉਂਕਿ ਚਲੋ ਮੈਂ ਪਹਿਲਾਂ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ, ਜਦੋਂ ਦਾ ਇਸ ਲਾਈਨ ਦੇ ਵਿੱਚ ਪਿਆ ਚਾਰ ਪੰਜ ਸਾਲ ਹੋ ਗਿਆ, ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ 'ਚ ਨਹੀਂ, ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ।
ਹੂੰ
ਹਾਂ, ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਬੱਚਿਆਂ ਨੂੰ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਫੌਜ 'ਚ ਭਰਤੀ ਹੋਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ, ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ।
ਕੀ ਕਹਿਣਾ ਚਾਹੋ?
ਉਹਨਾਂ ਨੇ ਫੌਜ ਦੇ ਵਿੱਚ ਹੋਵੇ, ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ, ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ, ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵੱਧਦਾ, ਹੋਰ ਵੀ ਬੱਚਿਆਂ ਦੇ ਵਿੱਚ ਵੱਧਦਾ। ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਕਿ ਆਪਣਾ ਆਪਣੇ ਪੰਜਾਬ ਵੱਲ, ਆਪਣੀ ਮਿਹਨਤ ਵੱਲ ਜਿਹੜਾ ਕਿ ਵੱਧ ਤੋਂ ਵੱਧ ਜਿਹੜਾ ਕਿ ਧਿਆਨ ਦਿੱਤਾ ਜਾਵੇ। ਔਰ ਇੱਦਾਂ ਜਦੋਂ ਕਿਉਂਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋਲ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕਿ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਦੀ ਹੈ, ਪੰਜਾਬ ਦੇ।
ਤੇ ਜਿਹੜੇ ਨੌਜਵਾਨ ਵੀਹ ਵੀਹ ਲੱਖ ਰੁਪਇਆ ਕਰਜ਼ਾ ਚੜਾ ਕੇ ਮਾਂ ਪਿਓ ਦਾ ਕਿੱਲੇ ਵੇਚ ਕੇ ਜਾਂ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ, ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜੇ ਕਿਰਤਾ ਆ ਖੇਤੀਬਾੜੀ ਦਾ ਆ, ਬਹੁਤ ਉਪਜਾਊ ਆ ਧਰਤੀ ਆ, ਸੋ ਕਿੱਤੇ ਦੇ ਨਾਲ ਆਪਾਂ ਜੁੜੀਏ। ਸੋ ਆਪਣੇ ਹੁਣ ਤੇ ਪਹਿਲਾਂ ਤਾਂ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ। ਹੁਣ ਤੁਹਾਡੇ ਸਾਹਮਣੇ ਆ ਢਾਈ ਤਿੰਨ ਸਾਲ ਦੀ ਸਰਕਾਰ ਹੋ ਚੁੱਕੀ ਆ ਰਿਪੀਟ ਮਾਨ ਸਾਹਿਬ ਹੋਣਾ ਦੀ, ਮੇਰਾ ਖਿਆਲ ਸ਼ਾਇਦ ਪੰਜਾਹ ਹਜ਼ਾਰ ਦੇ ਆਸ-ਪਾਸ ਨੌਕਰੀਆਂ ਦੇਤੀਆਂ। ਸੋ ਰੋਜ਼ ਦੇ ਰੋਜ਼ ਹਾਂ ਮਿਲ ਉਹਨਾਂ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ, ਗੱਲ ਫੇਰ ਮਿਹਨਤ ਤੇ ਆਉਂਦੀ ਆ।
ਆਮ।
ਇਹ ਮੇਰਾ ਭਤੀਆ ਜੀ, ਇਹ ਲੈਫਟੀਨੈਂਟ ਐਜ਼ ਏ ਆਰਮੀ ਹੋਇਆ ਭਰਤੀ। ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ, ਸਾਡੇ ਨਗਰ ਲਈ, ਉਸ ਤੋਂ ਬਾਅਦ ਸਾਡੇ ਇਲਾਕੇ ਲਈ, ਸਾਡੇ ਬਾਰਡਰ ਬੈਲਟ ਬੈਲਟ ਦੇ ਲਈ ਜੀ ਬੜੇ ਹੀ ਮਾਣ ਵਾਲੀ ਗੱਲ ਹੈ। ਬੜਾ ਹੀ ਇਹਨੇ ਆਪਣੇ ਮਾਪਿਆਂ ਦਾ, ਨਗਰ ਦਾ, ਇਲਾਕੇ ਦਾ ਨਾਂ ਜੀ ਇਹਨੇ ਰੌਸ਼ਨ ਕੀਤਾ। ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ, ਨਗਰ ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲਸਾਰ, ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਾਡੇ ਪਰਿਵਾਰ ਨੂੰ, ਸਾਡੇ ਇਲਾਕੇ ਨੂੰ ਹੀ ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਇਸ ਚੀਜ਼।
ਅੱਜ ਜਦੋਂ ਅ, ਸ- ਸਵਾਗਤ ਕਰਨ ਵਾਸਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਸਵਾਗਤ ਕੀਤਾ ਗਿਆ?
ਬਹੁਤ ਸੋਹਣਾ ਜੀ, ਸਾਰੇ ਨਗਰ ਨੇ, ਸਾਰੇ ਪਿੰਡ ਵਾਸੀਆਂ ਨੇ, ਇਲਾਕੇ ਵਾਸੀਆਂ ਨੇ, ਸਾਰਿਆਂ ਨੇ, ਸਾਰੇ ਪਿੰਡ ਦੇ ਮੋਹਤਬਾਰ, ਲਾਗੇ ਦੇ ਮੋ- ਇਲਾਕੇ ਦੇ ਮੋਹਤਬਾਰ ਸਾਰੇ ਆਏ। ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ। ਖੁਦ ਆਪ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਹੈ ਜੀ। ਸਾਡੇ ਇਲਾਕੇ ਨੂੰ, ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਹੈ ਜੀ ਇਸ ਨੌਜਵਾਨ ਦੇ ਉੱਤੇ। ਇਹਨੇ ਇਲਾਕੇ ਦਾ, ਪਰਿਵਾਰ ਦਾ, ਸਾਰੇ ਜਾਣਿਆਂ ਦਾ ਨਾਂ ਰੌਸ਼ਨ ਕੀਤਾ ਜੀ।
ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ, Ludhiana Times.